ਤੁਸੀਂ ਅੱਜ ਦੀ ਜਿਹੜੀ ਪ੍ਰੋਸੀਡਿੰਗ ਹੈ, ਉਹਦੇ ਵਿੱਚ ਇੱਕ ਗੱਲ ਨੋਟ ਕਰਨਾ ਕਿ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹ ਲੋਕਾਂ ਦੀ ਗੱਲ ਸੁਣਨ ਨੂੰ ਘੱਟ ਇੰਟਰਸਟਿਡ ਸੀਗਾ, ਜਦ ਕਿ ਉਹ ਫੈਕਟਰੀ ਵਾਲਿਆਂ ਦੀ ਹਰ ਇੱਕ ਗੱਲ ਨੂੰ ਇੱਕ ਰੈਫਰੈਂਸ ਦੇ ਤੌਰ ਤੇ ਪੇਸ਼ ਕਰ ਰਿਹਾ ਸੀਗਾ, ਜਿਹਦੀ ਕਿ ਹਾਲੇ ਤੱਕ ਕੋਈ ਅਸੈਸਮੈਂਟ ਰਿਪੋਰਟ ਤੁਸੀਂ ਦੇਖਦੇ ਆ ਕਿ ਉਹ ਇੱਥੇ ਪੇਸ਼ ਨਹੀਂ ਕਰ ਸਕੇ। ਉਹ ਈਵਨ ਇਹ ਨਹੀਂ ਦੱਸ ਸਕੇ ਕਿ ਪਾਣੀ ਦਾ ਜਿਹੜਾ ਡਿਸਚਾਰਜ ਕਰਨਗੇ, ਉਹ ਗ੍ਰੇਡ ਕੀ ਹੋਊਗਾ, ਉਹਦਾ ਕੀ ਨਿਬੇੜਾ ਹੋਊਗਾ। ਉਸ ਚੀਜ਼ ਦੀ ਫੈਕਟਰੀ ਕੋਲ ਕੋਈ ਪਰਮਿਸ਼ਨ ਨਹੀਂ ਹੈ। ਅਸੀਂ ਸਵਾਲ ਪ੍ਰਸ਼ਾਸਨ ਨੂੰ ਵੀ ਕੀਤਾ ਸੀਗਾ ਕਿ ਜਦੋਂ ਇਹ, ਕਿਉਂਕਿ ਇਹ ਫਰੈਸ਼ ਵਾਟਰ ਦੇ ਏਰੀਏ ਟ੍ਰਿਬਿਊਟਰੀ ਦੇ ਵਿੱਚ ਹੀ ਇਹ ਲੈਂਡ ਦਾ ਹਿੱਸਾ ਹੈ ਜਿਹੜਾ 300-400 ਮੀਟਰ ਤੇ ਵੀ, ਅਸੀਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਸੀਗਾ ਕਿ ਇਹ ਜਿਹੜਾ ਖਿੱਤਾ ਹੈ ਜਿਹੜਾ ਕਿ ਇੱਕ ਫਲੱਡ ਜ਼ੋਨ ਵੀ ਹੈ, ਵੀ ਉਹਦੇ ਵਿੱਚ ਤੁਸੀਂ industry ਸੈਟਅਪ ਕਰਨ ਦਾ ਜਿਹੜਾ ਰੈਸ਼ਨਲ ਹੈ ਕਿੱਥੋਂ ਲੈ ਕੇ ਆਏ ਆ, ਤਾਂ ਉਹਦਾ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਉਹ ਦੇ ਸਕੇ। ਸੋ ਇੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ Punjab ਦੇ ਵਿੱਚ ਇੱਕ ਜਿਹੜਾ ਮਾਫੀਆ ਸਿੰਡੀਕੇਟ ਹੈ, ਉਹਦੇ ਵਿੱਚ ਐਡਮਿਨਿਸਟ੍ਰੇਸ਼ਨ, ਉਹਦੇ ਵਿੱਚ ਪੋਲੀਟੀਕਲ ਸਿਸਟਮ ਤੇ ਉਹਦੇ ਵਿੱਚ ਜਿਹੜਾ ਆਹ ਇੰਡਸਟਰੀਅਲਿਸਟ ਹੈ, ਇਹ ਸਾਰੇ ਸ਼ਾਮਲ ਹੋ ਗਏ ਹਨ ਤੇ ਲੋਕਾਂ ਦੀ ਬਹੁਤ ਘੱਟ ਸੁਣੀ ਜਾਂਦੀ ਹੈ।